ਇਸ ਵੇਲੇ ਦੀ ਇੱਕ ਵੱਡੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜੋ ਕਿ ਇੱਕ ਔਰਤ ਵੱਲੋਂ ਕੰਡਕਟਰ ਨੂੰ ਗਾਲਾਂ ਕੱਢੀਆਂ ਜਾਂਦੀਆਂ ਨੇ, ਕੰਡਕਟਰ ਨੂੰ ਮਾੜਾ ਬੋਲਿਆ ਜਾਂਦਾ ਹੈ ਤੇ ਉਹਨਾਂ ਦੋਵਾਂ ਵਿਚਕਾਰ ਕਾਫੀ ਲੜਾਈ ਹੁੰਦੀ ਹੈ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਔਰਤ ਦੁਆਰਾ ਕਿੱਦਾਂ ਕੰਡਕਟਰ ਨੂੰ ਬੋਲਿਆ ਜਾ ਰਿਹਾ ਹੈ। ਆਓ ਤੁਹਾਨੂੰ ਲੈ ਚੱਲਦੇ ਹਾਂ ਉਸ ਸਾਰੀ ਵੀਡੀਓ ਦੇ ਵੱਲ।
ਜਨਾਨੀ ਹੁੰਦਾ ਮਤਲਬ ਇਹ ਨਹੀਂ ਕਿ ਕਿਸੇ ਸਿਰ ਪੈ ਜਾਓ। ਕਿੰਨਾ ਨੰਬਰ ਕਿੰਨਾ?
ਰਿਕਾਰਡਿੰਗ ਕਰੋ ਤੁਸੀਂ।
ਸੱਤ ਟ੍ਰਿਪਲ ਆ ਕਿਉਂ ਛੱਡਿਆ ਯਾਰ?
ਕਿੰਨਾ? ਉਹ ਇੱਕ ਮਿੰਟ ਭੈਣ ਜੀ, ਮੈਨੂੰ ਇਹਨਾਂ ਸਹੀ ਕਰ।
ਛੱਡ ਦੋ, ਲੇਟ ਹੋਣਗੇ ਸਾਰੇ ਹੋਣਗੇ। ਸੱਤ ਟ੍ਰਿਪਲ ਅੱਠ ਸੱਤ ਟ੍ਰਿਪਲ ਅੱਠ ਛੇ ਜ਼ੀਰੋ ਅੱਠ ਸੱਤ ਜ਼ੀਰੋ ਤਿੰਨ ਤਿੰਨ।
ਹਾਂ ਹਾਂ, ਕਿੰਨਾ? ਸੱਤ ਹਾਂ ਛੇ ਜ਼ੀਰੋ ਅੱਠ ਸੱਤ ਜ਼ੀਰੋ।
ਫੋਨ ਲਾ ਕੇ ਵੇਖ ਲਓ।
ਜਿਹੜੇ ਮਰਜ਼ੀ ਥਾਣੇ ਬੁਲਾ ਲਓ, ਜਿਹੜੇ ਮਰਜ਼ੀ
ਹਾਂ, ਥਾਣੇ ਕੀ ਬੁਲਾ ਰਹੇ? ਹੁਣੇ ਹੀ ਬੁਲਾਉਂਦੇ ਆ। ਇਹ ਤਰੀਕਾ ਥੋੜਾ ਵੀ।
ਬੁਲਾਓ ਜੀ, ਬੁਲਾਓ। ਉਹ ਨਹੀਂ ਛੱਡਣਾ ਯਾਰ, ਕੋਈ ਗੱਲ ਹੈ ਕੋਈ?
ਆ ਡਰਾਈਵਰ
ਕੋਈ ਗੱਲ ਨਹੀਂ, ਹੋ ਲੈਣ ਦੋ, ਕੋਈ ਗਲਤੀ ਹੈ ਨਹੀਂ।
ਨਾ ਡਰਾਈਵਰ ਦੀ ਗਲਤੀ ਮੈਡਮ।
ਚਲਦੀ ਬੱਸ ਤੇ ਚੜੀ ਆ ਮੈਂ, ਉਹ ਲੇਟ
ਤੇ ਫਿਰ
ਹਾਂ, ਤਾਂ ਆਪ ਆਪੇ ਮੰਨਣ ਦੇ ਚੱਲਦੀ ਤੇ ਚੜੀ ਆ ਮੈਂ।
ਹੋਣ ਚੜ ਗਿਆ ਮੇਰਾ ਵੀ
ਕੀ ਹੋਇਆ ਤੁਹਾਨੂੰ?
ਕੋਈ ਗੱਲ ਨਹੀਂ, ਮੈਂ ਅਗਰ ਲੱਗ ਜਾਂਦੀ ਫੇਰ
ਗੱਲ ਕੁਛ ਨਹੀਂ ਤੇ ਤੁਹਾਡੀ ਗਲਤੀ, ਤੁਸੀਂ ਆਪ ਕਿਹਾ ਕਿ ਮੈਂ ਮਰਨਾ ਹੀ ਮਰਨਾ ਵਾ।
ਇਹ ਤੁਹਾਡਾ ਇਹ ਤੁਹਾਡਾ ਨੰਬਰ ਹੈ।
ਤੁਸੀਂ ਉੱਤੋਂ ਉਹਨੂੰ ਕਹੀ ਜਾਂਦੇ ਹੋ ਕਿ ਮਿਸਬਿਹੇਵ ਕੀਤਾ। ਉਹਨੇ ਕੀ ਮਿਸਬਿਹੇਵ ਕੀਤਾ?
ਗੱਲਾਂ ਘੁਮਾਈ ਜਾਓ ਸਰ ਤੁਸੀਂ ਜਿੱਥੇ ਲਗਾਉਣਾ।
ਗੱਲਾਂ ਨਹੀਂ ਘੁਮਾਈ ਜਾਂਦਾ। ਮੈਂ ਇੱਕ ਮਿੰਟ ਫੋਨ ਕਰਕੇ ਵੇਖਣ ਦਾ ਤਾਂ ਨੰਬਰ ਵੀ ਸਹੀ ਹੈ ਕਿ ਨਹੀਂ।
ਲਿਖ ਗਿਆ ਸਾਡਾ ਨੰਬਰ ਵੀ ਲਿਖੇ ਯਾਰ, ਜਿੱਥੇ ਪਾਉਣਾ ਪਹੁੰਚਾ ਸਾਨੂੰ ਬੁਲਾ ਸਾਨੂੰ।
ਮੈਂ ਕਿਉਂ ਗਲਤ
ਰੁਕੋ ਯਾਰ।
ਇਹ ਥੋੜੀ ਆਪਣੀ ਗਲਤੀ ਦਾ ਟਿਕਟ ਕੇ ਸਿਰ ਤੇ ਫੋੜ ਦੋ ਤੁਸੀਂ। ਮੈਂ ਆਪ ਕਹਿੰਦਾ ਕਿ ਮੈਂ ਕੱਲ ਚੱਲਦੀ ਬੱਸ ਚੜਿਆ ਮੈਂ।
ਉਹ ਯਾਰ, ਸਾਡੇ ਨੰਬਰ ਲੈ ਲਓ ਸਾਰਿਆਂ ਦੇ, ਅਸੀਂ ਕੋ ਕਰਦੇ ਗੱਲ।
ਆ ਮੈਂ ਟਿਕਟ ਤੋਂ ਮਗਰ ਆਪਣਾ ਨੰਬਰ ਦੇ ਦੇਣਾ, ਮੈਨੂੰ ਸੱਦ ਨਹੀਂ ਕਿੱਥੇ ਜਾਣਾ। ਮੈਂ ਚੰਡੀਗੜ੍ਹ ਹੀ ਰਹਿਣਾ, ਮੈਂ ਰੋਜ਼ ਉੱਥੇ ਰਹੀਦਾ।
ਬਸ ਮੈਨੂੰ ਸਾਰੇ ਹੀ ਦੇ ਰਹੇ, ਕੋਈ ਉਹ ਗੱਲ ਥੋੜਾ।
ਅਸੀਂ ਵੀ ਉੱਥੇ ਹੀ ਰਹਿੰਦੇ ਹਾਂ। ਫੇਰ ਵੇਖੀ
ਅਰੇ ਕਿਸੇ ਗੱਲ ਨੂੰ ਰਿਅਲਾਈਜ਼ ਕਰਿਓ, ਚਲੋ ਠੀਕ ਆ, ਚਲੋ ਜੋ ਵੀ ਹੋ ਗਿਆ ਠੀਕ ਆ, ਤੁਸੀਂ ਛੱਡੋ ਇਸ ਗੱਲ ਨੂੰ।
ਤੂੰ ਚੰਡੀਗੜ੍ਹ ਖੜੋ ਇਹ ਚੜਾ ਕੇ।
ਚਲੋ
ਸਿਰਫ ਤੁਸੀਂ ਲੇਟ ਹੋ ਰਹੇ ਜਸਟ because ਇਸ ਲਈ ਮੈਂ
ਮੈਡਮ, ਮੇਰੀ ਅੱਗੇ ਅਪਾਇੰਟਮੈਂਟ ਜੇ ਤੁਹਾਡੇ ਚੱਕਰਾਂ 'ਚ
ਮੈਡਮ ਜੀ, ਲੇਟ ਹੋ ਰਹੇ,
ਗਲਤੀ ਮੰਨ ਲਾਂ?
ਲੇਟ ਹੁੰਦਾ ਮੈਂ ਨਹੀਂ ਯਕੀਨ ਆਉਂਦਾ, ਕਾਗਜ਼ ਵੇਖ ਲਓ, ਮੈਂ ਝੂਠ ਨਹੀਂ ਮਾਰਿਆ,
ਸਾਡੇ ਕੋਲ ਪਰਸਨਲ ਕੰਮ ਆ ਹੈ।
ਸਾਰਿਆਂ ਨੂੰ ਕੰਮ ਹੈ ਸਰ, ਮੈਂ ਵੀ ਕੰਮ
ਇੱਥੇ ਪਏ ਆ।
ਤੁਹਾਨੂੰ ਕੰਮ ਨਾ ਤੁਸੀਂ ਸਾਨੂੰ ਇੱਥੇ ਡਿਸਟਰਬ ਨਾ ਕਰਦੇ, ਨਾ ਤੁਸੀਂ ਹਰਾਸ ਕਰਦੇ
ਡਰਾਈਵਰ ਕਿੱਦਾਂ ਚਲਾ
ਮੈਂ
ਸਾਨੂੰ।
ਦੂਗਾ ਯਾਰ? ਪਹਿਲੇ ਇਹਨਾਂ ਨੇ ਕਿਉਂ ਬੋਲਿਆ ਕਿ
ਸਿਰਫ ਡਰਾਈਵਰ ਨੂੰ ਇੰਨੀ ਗੱਲ
ਡਰਾਈਵਰ ਦੀ ਗਲਤੀ ਦੱਸੋ ਕੀ ਆ?
ਮਿਸਬਿਹੇਵ ਕੀਤਾ?
ਉਹਨੇ ਕੀ ਕਰਤਾ ਦੱਸੋ ਮੈਨੂੰ, ਕੀ ਕਰਤਾ ਉਹਨੇ ਦੱਸੋ।
ਇਹਨੇ ਕਿਹਾ ਸੌਰੀ ਕਹਿਣ ਕਿ ਚੱਲ ਵੀਰ ਸੌਰੀ ਹੋ ਗਈ, ਤਾਂ ਫੇਰ ਜੇ ਸੌਰੀ ਸੁਰੀ ਨਹੀਂ ਕਹਿਣੀ, ਇਹ ਕੀ ਤਰੀਕਾ ਹੋਇਆ? ਤੁਸੀਂ ਸਿਆਣੇ ਬਣੇ ਬੰਦੇ ਨੂੰ ਕਹਿ ਤਾ ਮਿਸਬਿਹੇਵ ਕੀਤਾ।
ਉਹਨੇ ਮਿਸਬਿਹੇਵ ਕੀਤਾ, ਉਹਨੇ ਲੂਜ਼ ਟਾਕਿੰਗ ਕੀਤੀ ਕਿ ਮੈਨੂੰ ਇਹ ਤਾਂ ਦੱਸ ਦਿਓ।
ਆ ਆ ਮੈਂ ਮਿਸਬਿਹੇਵ ਕਰਦਾ ਹੁਣ, ਆ ਮੈਂ ਕਰਦਾ ਪਿਆ ਵਾਂ। ਇਹਨੂੰ ਬੋਲੋ ਕਰੋ ਜਿੰਨੂੰ ਫੋਨ ਕਰਨਾ ਜੋ ਕਰਨਾ, ਫਿਰ ਮੈਂ ਦੱਸਦਾ ਕਿ ਮੈਂ ਕਿੱਧਰੋਂ ਆ।
ਹੋ ਜਾਓ ਤੁਸੀਂ ਲੇਟ ਹੋ ਜਾਓ, ਲੇਟ ਹੋ। ਆਪਾਂ ਤਾਂ ਸਿਰਫ ਸਿਰਫ ਡਿਪੂ ਗਏ ਹਾਂ।
ਭੈਣ ਜੀ, ਤੁਸੀਂ ਚੜੇ ਗਲਤ, ਉਲਟਾ ਤੁਸੀਂ ਬੰਦੇ ਤੇ ਬਲੇਮ ਲਾਉਂਦੇ, ਉਲਟਾ ਤੁਸੀਂ ਕਹਿੰਦੇ ਤੂੰ ਮਿਸਬਿਹੇਵ ਕੀਤਾ।
ਮੈਂ ਕੁਝ ਵੀ ਨਹੀਂ ਕਹਿ ਰਹੀ ਹੁਣ ਥੋੜੀ ਦੇਰ ਤੱਕ।
ਉਹਨੇ ਕੀ ਮਿਸਬਿਹੇਵ ਕੀਤਾ? ਇਹਨੂੰ ਕਹਿੰਦੇ ਮਿਸਬਿਹੇਵ ਕਰਨਾ। ਹੁਣ ਮੈਨੂੰ ਤਾਂ ਬੱਸ ਥੱਲੇ ਲਾ ਕੇ ਵਿਖਾ।
ਰਿਕਾਰਡਿੰਗ ਇਹਨਾਂ ਦੀ ਕਰੋ ਸਰ, ਇਹ ਬੋਲ ਰਹੇ, ਮੈਂ ਬੋਲ ਰਹੀ
ਤੂੰ ਕਰ ਰਿਹਾ ਉਹ ਕਰ ਰਿਹਾ, ਤੂੰ ਮੈਨੂੰ ਲਾ ਕੇ ਵਿਖਾ ਥੱਲੇ, ਮੈਂ ਵੀ ਵੇਖਾਂ ਤੂੰ ਕਿਹੜੇ ਟੱਬਰ ਚੋਂ ਗਏ ਤੇ ਤੈਨੂੰ ਫਿਰ ਪਤਾ ਲੱਗੂ ਕਿਹਦੇ ਨਾਲ ਪੰਗਾ ਪਿਆ।
ਤੁਹਾਨੂੰ ਮੈਂ ਨੰਬਰ ਦੇਤਾ, ਸਭ ਕੁਝ ਦੇਤਾ।
ਮੇਰੀ ਗੱਲ ਸੁਣ ਲੈ, ਸਾਹਮਣੇ ਕਾਗਜ਼ ਪਈ ਮੇਰੇ, ਤੇਰੀ ਇੱਜ਼ਤ ਕਰਨੇ ਆ ਜਨਾਨੀ ਕਰਕੇ। ਜੇ ਮੈਂ ਲੇਟ ਹੋ ਗਿਆ, ਉਹ ਤੂੰ ਭੈਣ ਚੁੱਪ ਕਰ। ਇਹੋ ਜਿਹੀ ਨੂੰ ਫਿਰ ਅਕਲ ਸਿਖਾਉਣੀ ਪੈਂਦੀ ਆ
ਪਾਸ ਕਰੋ, ਪਾਸ ਕਰੋ।
ਸਹੀ ਗੱਲ।
ਯਾਰ। ਅਸੀਂ ਘਰੋਂ ਸੱਤ ਸੱਤ ਵਜੇ ਨਿਕਲੇ ਆ, ਇਹੋ ਜਿਹੇ ਆ ਕੇ ਵਿੱਚ ਆ ਕੇ ਗੰਦ ਪਾਉਂਦੇ ਬਹਿ ਗਏ।
ਹਾਂ,
ਉਹ ਮੈਂ ਉਹੀ ਤੇ ਕਹਿੰਦੇ ਥੱਲੇ ਉਤਾਰੋ
ਬਸ ਇਹ
ਯਾਰ ਅਪਾਇੰਟਮੈਂਟ ਹੈ ਯਾਰ, ਅੰਬੈਸੀ ਦਾ
ਜਾਂ ਇਹਨੂੰ ਕਹੋ ਸੌਰੀ ਮੰਗੇ, ਫਿਰ ਸੌਰੀ ਵੀ ਨਹੀਂ ਮੰਗਣੀ।
ਨਹੀਂ, ਮੈਂ ਥੱਲੇ ਉਤਰ ਜਾਂਦੀ।
ਅਪਾਇੰਟਮੈਂਟ ਹੈ ਉਹਦੀ ਯਾਰ।
ਫਿਰ ਉਤਰੋ ਥੱਲੇ, ਉਤਰੋ ਫਿਰ ਥੱਲੇ ਉਤਰੋ ਫਿਰ।
ਬਸ ਨੰਬਰ ਦੇ ਦਿਓ ਸਰ ਆਪਣਾ ਨਾਮ। ਮੈਂ
ਅਸੀਂ ਨਹੀਂ ਦਿੰਦੇ,
ਐਵੇਂ ਹੀ ਗਾਹ ਪਾਇਆ ਫੜ ਕੇ ਬੇੜਾ ਬੇਵਜਾ।
ਨਹੀਂ ਦਿੰਦੇ,
ਇੱਕ ਤਾਂ ਗਲਤੀ ਕੀਤੀ ਹੀ ਨਹੀਂ।
ਨਹੀਂ, ਇੱਕ ਮਿੰਟ, ਇਸ ਤਰ੍ਹਾਂ ਇੱਕ ਮਿੰਟ, ਇਸ ਤਰ੍ਹਾਂ ਨਹੀਂ ਯਾਰ, ਇਸ ਤਰ੍ਹਾਂ ਇਸ ਤਰ੍ਹਾਂ ਨਹੀਂ, ਫਿਰ ਬਸ ਲੇਟ ਹੋਏਗੀ ਤਾਂ ਸਾਰੀ।
ਨਹੀਂ ਦਿੰਦੇ। ਜੋ ਕਰਨਾ ਕਰਨ, ਨਹੀਂ ਦਿੰਦੇ।
ਨਹੀਂ, ਮੈਂ ਨੰਬਰ ਹੀ ਮੰਗਿਆ, ਨੰਬਰ
ਕੁਲਫੀ ਲਾਉਣੀ ਹੈ ਫਿਰ ਤਰੀਕਾ ਹੋਈ ਹੈ।
ਬਿਨਾਂ ਲੱਗਾ ਮੈਂ ਦਿੱਲੀ ਪਹੁੰਚਣਾ।
ਏਡੀ ਸਾਰੀ ਬੱਸ ਬੈਠੀ ਬੋਲਣ ਦੀ, ਤੂੰ ਆਂਦੀ ਪਹਿਲਾਂ ਤਾਂ ਗੱਲ ਪੈ ਗਈ ਹੈ।
ਹਾਂ, ਮੈਂ ਜੀ
ਮੈਂ ਬਸ ਤੂੰ ਕਰਾਂ, ਇਹਨੂੰ ਚੁੱਪ ਕਰਾ, ਇਹਨੂੰ ਥੱਲੇ ਲਾ ਫਿਰ।
ਬਸ ਕਰੋ, ਬਸ ਕਰੋ। ਮਰਨ ਨੂੰ ਆਪ ਹੀ ਇਹਨੂੰ ਬੁਲਾ ਹੁਣ, ਬੁਲਾ ਇਹਨੂੰ। ਕਿਹਨੂੰ ਕਿਹਨੂੰ ਬੁਲਾਉਣਾ ਈ? ਬੁਲਾ, ਮੈਂ ਵੀ ਵੇਖਾਂ ਤੇਰੇ ਪਿੱਛੇ ਕੌਣ ਹੁੰਦਾ।
ਚੱਲ ਚੱਲੇ।
ਓ ਯਾਰ, ਭਾਜੀ ਭਾਜੀ ਕੀ ਕਰੇ ਭੈਣ, ਪੰਦਰਾਂ ਮਿੰਟ ਖਰਾਬ
ਯਾਰ
ਉਹ ਬਾਈ ਜੀ, ਤੁਰੀ ਜਾਂਦੀ ਬੱਸ ਤੇ ਚੜੀ ਜਾਂਦੇ ਆ, ਫਿਰ ਸਾਨੂੰ ਗਲਤ
ਕਰਤੇ ਆ।
ਤੂੰ ਚੁੱਪ ਕਰਕੇ ਬਹਿ ਜਾ ਯਾਰ, ਤੈਨੂੰ ਨਹੀਂ ਪਤਾ ਇਹ ਗੱਲ ਦਾ।
ਓ ਭਾਈ, ਸੌ ਨੰਬਰ ਚੱਲਦਾ ਨਹੀਂ ਪਿਆ, ਹੋਰ ਕਿਹੜਾ ਚੱਲੂਗਾ?
ਮੈਂ ਕਰ ਦਿੰਦੀ ਹਾਂ ਸਰ, ਮੈਂ ਕਰ
ਕਰ ਕਰ, ਤੂੰ ਆਪਣਾ ਕਰ, ਤੂੰ ਕਰਨਾ। ਸੌ ਨੰਬਰ ਨਹੀਂ ਚੱਲਦਾ ਪਿਆ, ਹੋਰ ਕਿਹੜਾ ਚੱਲੂ?
ਇੱਕ ਸੌ ਬਾਰਾਂ। ਇੱਕ ਸੌ
ਇਸ
ਇੱਕ ਇੱਕ ਸੌ ਬਾਰਾਂ
ਬਾਰਾਂ।
ਤਰ੍ਹਾਂ ਨਹੀਂ ਹੁੰਦਾ। ਤੂੰ ਤੂੰ
ਇੱਕ ਸੌ
ਬਾਰਾਂ ਆ ਮੈਂ ਸਾਹਿਬ ਨਾਲ ਕਰਦਾ,
ਮੈਂ ਕੁਝ ਬੋਲ ਨਹੀਂ ਰਹੀ, ਤੂੰ ਤਰਾਕ ਕਰਕੇ ਅਗਲੇ ਮੇਰੇ ਨਾਲ ਗੱਲ
ਹਮ ਤਾਂ
ਡੀਸੀ ਸਾਹਿਬ ਨਾਲ।
ਕਰ।
ਤੂੰ ਤੜਕ ਫਿਰ ਕਰਨੀ ਹੈ।
ਮੈਂ ਇੱਕ ਵੀ ਵਰਡ ਨਹੀਂ ਬੋਲੀ।
ਫੇਰ ਮੈਂ ਰਿਸ਼ਤੇਦਾਰੀ ਨਿਭਾਉਣੀ ਇੱਥੇ ਬਹਿ ਕੇ?
ਹਾਂ, ਕਿੱਥੇ
ਮੈਂ
ਕੋਈ ਗੱਲ
ਲੱਗੇ ਜੀ ਤੁਸੀਂ?
ਪਹਿਲੇ ਪਹਿਲੇ ਤੂੰ
ਤੁਹਾਡੇ ਨੂੰ ਸੂਚਿਤ ਕਰਤਾ
ਤੁਸੀਂ ਕਿੱਥੇ ਲੱਗੋ?
ਤਮੀਜ਼ ਨਾਲ ਗੱਲ ਕੀਤੀ ਸਭ ਕੁਝ।
ਤੁਸੀਂ ਕਿੱਥੇ ਲੱਗੇ ਜੀ, ਦੱਸੋ ਮੈਨੂੰ।
ਕੋਈ ਗੱਲ ਨਹੀਂ, ਇੱਕ ਮਿੰਟ, ਕੋਈ ਗੱਲ ਨਹੀਂ।
ਹੈਂ? ਦੱਸੋ ਕਿੱਥੇ ਕਿੱਥੇ ਲੱਗੇ ਜੀ?
ਬਾਈ, ਪਹਿਲਾਂ ਚੱਲਦੀ ਆ ਚੱਲਦੀ ਬੱਸ ਤੇ ਚੜੀਏ, ਠੀਕ ਹੈ, ਫਿਰ ਸਾਨੂੰ ਕਹਿੰਦੇ
ਲੋ ਹੁਣੇ ਹੁਣੇ
ਕਿੱਥੇ ਲੱਗੇ, ਕਿੱਥੇ ਜੇ?
ਮਿਸਬਿਹੇਵ ਕੀਤਾ, ਫਿਰ ਅਸੀਂ ਬਵੰਜਾ ਸਵਾਰੀਆਂ ਬਿਠਾਉਣੀਆਂ
ਕਰਦੇ ਸਹੀ। ਡਿਪਾਰਟਮੈਂਟ ਦੱਸ ਰਹੇ, ਡਿਪਾਰਟਮੈਂਟ ਵੀ ਮੈਂ ਕੰਪਲੀਟ ਕਰਦਾ। ਤੂੰ ਪਹਿਲਾਂ ਇਹਨਾਂ ਦੀ ਗੱਲ ਪੈ ਰਹੀ ਹੈ।
ਹਾਂ,
ਹਾਂਜੀ ਸ਼੍ਰੀਮਾਨ ਜੀ, ਭਾਈ ਇਹ ਸਮਰਾਲਾ ਚੌਂਕ ਆ, ਇੱਕ ਲੇਡੀ ਆ, ਬਦਤਮੀਜ਼ੀ ਕਰਕੇ ਬੈਠੀ ਆ ਜੀ। ਆਪਣੇ ਬੰਦੇ ਭੇਜੋ ਜਰਾ ਇੱਧਰ, ਅਪ ਸਰਕਾਰੀ ਬੱਸ ਚ ਆ, ਚੰਡੀਗੜ੍ਹ ਡਿਪੂ ਦੀ।
ਫਰੀਦਕੋਟ ਡਿਪੂ।
ਆ ਲੋ, ਉਧਰ ਵੀ ਆ ਰਿਹਾ। ਭੈਣ ਜੀ, ਆਪਣਾ ਨਾਮ ਕੀ ਆ?
ਨੀਤੂ ਗੌਰਵ, ਨੀਤੂ ਗੌਰਵ।
ਨੀਤੂ, ਨੀਤੂ ਗੌਰਵ ਜੀ ਦਾ ਨਾਮ।
ਕਿੱਥੇ ਲੱਗੇ ਜੀ?
ਕੋਈ ਗੱਲ ਨਹੀਂ, ਕਿੱਥੇ ਵੀ ਨਹੀਂ, ਮੈਂ ਕਿੱਥੇ ਵੀ ਨਹੀਂ
ਲੱਗੇ ਕਿੱਥੇ?
ਇਹ ਸਾਰੀ
ਗੱਲ
ਲੱਗੀ।
ਸਾਰੇ ਪੂਰੀ ਬੱਸ ਤੰਗ ਹੁੰਦੀ ਆ।
ਤੁਸੀਂ ਤਾਂ ਤੁਸੀਂ ਦੱਸੋ ਕਿੱਥੇ ਲੱਗੇ ਜੇ?
ਚਲਦੀ ਬੱਸ 'ਚ ਲੇਡੀ ਚੜੀ ਆ, ਉੱਤੋਂ ਆ ਕੇ ਕੰਡਕਟਰ ਦੇ ਗੱਲ ਪੈ ਗਈ ਆ।
ਮੈਂ ਕਰਦਾ ਫੋਨ, ਤੁਸੀਂ ਦੱਸੋ ਕਿੱਥੇ ਲੱਗੇ
ਮੈਂ ਤੁਹਾਨੂੰ ਕੁਝ ਕਿਹਾ? ਮੈਂ ਤੁਹਾਨੂੰ ਕਹਿ ਰਹੀ ਮੈਂ ਕਿੱਥੇ ਵੀ ਨਹੀਂ ਲੱਗੀ।
ਹੈ? ਅਸੀਂ ਤੇ ਲੇਟ ਹੋਣ ਦੇ ਹੁਣ।
ਮੈਂ ਸਿਰਫ ਇੰਨੀ ਗੱਲ ਕਹੀ ਹੈ, ਬਸ ਤੋਰ ਲਓ, ਮੈਂ ਡਿਪੂ ਗੱਲ ਕਰ ਰਹੀ ਹਾਂ।
ਤੇ ਤੂੰ ਥੱਲੇ ਉਤਰੋ, ਥੱਲੇ ਉਤਰੋ।
ਭੇਜੋ ਆ ਆ ਭਾਜੀ ਸਮਰਾਲਾ ਚੌਂਕ ਤੋਂ ਕੁਛ।
ਉਤਰ ਰਹੀ ਹਾਂ ਜੀ, ਹੁਣ ਤਾਂ ਮੈਂ ਇਸ ਤਰ੍ਹਾਂ ਨਹੀਂ ਉਤਰ।
ਹਾਂ ਬਈ,
ਉਹ ਬਾਈ ਜੀ, ਖੜੇ ਖੜੇ ਸਾਰੇ ਉਤਰ ਜਾਓ, ਮੈਂ ਲੈ ਕੇ ਨਹੀਂ ਜਾਣੇ ਹੈਗੇ। ਮੇਰੀ ਰਿਕਵੈਸਟ ਆ, ਮੈਂ ਬਵੰਜਾ ਸਵਾਰੀਆਂ ਲੈ ਕੇ ਜਾਣੀਆਂ, ਮੈਂ ਗੱਡੀ ਓਵਰਲੋਡ ਨਹੀਂ ਕਰਨੀ।
ਆਹੋ,
ਮੇਰੀ ਰਿਕਵੈਸਟ ਆ ਵੀਰੇ, ਮੈਂ ਗੱਡੀ ਓਵਰਲੋਡ ਨਹੀਂ ਕਰਨੀ। ਖੜੇ ਖੜੇ ਸਾਰੇ ਉਤਰ ਜੇ ਆਪਦਾ ਜਾ ਸਕਦੇ ਆ।
ਕਾਜਲ, ਤੂੰ ਨਿਕਲਣਾ ਨਿਕਲ ਜਾ, ਮੈਂ ਆਉਂਗੀ ਥੋੜਾ ਜਿਹਾ। ਨਹੀਂ ਨਹੀਂ, ਨਿਕਲ ਜਾ, ਕੋਈ ਦਿੱਕਤ ਨਹੀਂ।
ਮੈਂ ਬੱਸ ਓਵਰਲੋਡ ਨਹੀਂ ਲੈ ਕੇ ਜਾਣੀ ਬਾਈ ਜੀ, ਮੇਰੀ ਰਿਕਵੈਸਟ ਆ, ਖੜੇ ਖੜੇ ਸਾਰੇ ਉਤਰ ਜਾਓ ਵੀਰ ਬਣ ਕੇ, ਮੇਰੀ ਰਿਕਵੈਸਟ ਆ।
ਕੋਈ ਗੱਲ ਨਹੀਂ, ਹੁਣ ਪੁਲਿਸ ਆ ਰਹੀ ਹੈ।
ਸਾਡੀ ਬੱਸ ਦਾ ਚਲਾਨ ਹੁੰਦਾ, ਮੈਂ ਅੜਤਾਲੀ ਸਵਾਰੀਆਂ ਲੈ ਕੇ ਜਾਣੀਆਂ ਵੀਰੇ, ਮੇਰੀ ਮਿਹਨਤ ਵਾਲੀ ਗੱਲ ਆ, ਰਿਕਵੈਸਟ ਆ ਮੇਰੀ ਤੁਹਾਡੇ ਮੂਹਰੇ, ਕਿਉਂਕਿ ਸਾਡਾ ਚਲਾਨ ਹੁੰਦਾ ਬਾਈ
ਖੜੇ ਵਾਲੇ ਸਾਰੇ ਉਤਰ ਜਾਓ।
ਨਹੀਂ, ਬਹੁਤ ਮਿਸਬਿਹੇਵ ਬੋਲੇ ਯਾਰ, ਇਸ ਤਰ੍ਹਾਂ
ਜੀ, ਗਵਰਨਮੈਂਟ ਚਲਾਨ ਨਹੀਂ ਭਰਦੀ, ਡਰਾਈਵਰ ਭਰਦਾ।
ਮੇਰਾ ਨੰਬਰ ਲਓ ਆ, ਮੈਂ ਮਿਸ ਕਾਲ ਪਾਤੀ ਆ,
ਮੈਂ ਲੈ ਲਿਆ, ਲੈ ਲਿਆ, ਕੋਈ ਗੱਲ।
ਚੜ੍ਹਦੀ
ਪਾਓ ਕੰਪਲੇਂਟ ਕਰ। ਮੈਂ ਬਹੁਤ ਮਿਸਬਿਹੇਵ ਕੀਤਾ, ਸ਼ਾਬਾਸ਼। ਚਲੋ ਥੱਲੇ ਆਓ ਹੁਣ, ਥੱਲੇ ਉਤਰੋ।
ਚੜ੍ਹਦੀ ਬੱਸ ਤੇ ਚੜ੍ਹਦੀ ਬੱਸ ਤੇ ਲੋਕ ਚੜ੍ਹਦੇ ਆ ਵੀਰੇ,
ਤੁਸੀਂ ਬਿਹੇਵ ਕਰ ਲਓ ਹੁਣ, ਥੱਲੇ ਉਤਰ ਜਾਓ। ਮੈਂ ਤਾਂ ਮਿਸਬਿਹੇਵ ਕੀਤਾ।
ਤੁਸੀਂ ਉਤਰੋ ਸਰ, ਪੁਲਿਸ ਆ ਰਹੀ ਹੈ, ਮੈਂ ਤਾਂ ਐਡਮਿਟ ਕਰਕੇ ਆਉਂਦੀ ਹਾਂ।
ਕਮਾਲ ਹੋ ਗਈ ਹੈ।
ਚੜ੍ਹਦੀ ਬੱਸ।
ਤੁਸੀਂ ਥੱਲੇ ਤੋਂ ਟਿਕਟ ਮੈਂ ਲਈ ਆ, ਟਿਕਟ ਤੂੰ ਹਲੇ ਲਈ ਨਹੀਂ, ਉੱਤੋਂ ਆ ਕੇ ਸਾਰੇ ਗੱਲ ਪਈ ਨਹੀਂ, ਸਾਰਾ ਕ- ਕੰਮ ਖਰਾਬ ਕਰਨ ਲਈ ਬਹਿ ਗਏ।
ਤਾਂ ਤਾਰੋ ਯਾਰ ਥੱਲੇ, ਚੱਲ
ਤੂੰ ਔਰਤ ਦੇ ਆ ਤੇ ਔਰਤ ਰਹਿ।
ਫਿਰ
ਚੱਲ ਥੱਲੇ।
ਜੇ ਬੰਦਾ ਹੁੰਦੀ ਨਾ ਹੁਣੇ ਉਹ ਤੇ ਤੇਰੇ ਵਰਗੀ ਨਾ ਇੰਜ ਕਰਨਾ ਪੈਂਦਾ।
ਤੂੰ ਥੋੜਾ ਮੇਰੇ ਨਾਲ ਹੱਥ ਨਹੀਂ ਲਾਇਆ। मैं आपसे बात ਹੱਥ ਕਾਹਤੋਂ ਲਾ ਰਹੇ?
ਉਹ ਤਾਈਓ ਖਪਾਂ ਉਹ ਤੁਹਾਨੂੰ ਆਖਿਆ
ਫੇਰ ਬਾਤ ਨਹੀਂ ਕਰ ਰਹੀ
ਹੱਥ ਕਾਹਤੋਂ ਲਾ ਰਹੇ?
ਗੱਲ ਸੁਣ ਮੇਰੀ।
ਪਾਗਲ ਹੋ ਤੁਸੀਂ?
ਤੇ ਤੂੰ ਆ ਇਹ ਪਾਗਲ ਨਾਲ ਲੈ ਕੇ ਆਈ ਆ ਤੂੰ।
ਨਹੀਂ, ਪਾਗਲ ਥੱਲੇ ਨਹੀਂ ਆਉਂਦੇ। ਹਾਂ
ਉਹ ਇਹਨੂੰ ਹੱਥ ਜੁੜਾ, ਇਹਨੂੰ ਥੱਲੇ ਲਾ ਇਹਨੂੰ।
जा यार, ऐसे रिकॉर्डिंग सारी हो रही है, क्लियर तो करेंगे।
ਭਰਾ ਮੇਰੇ ਕਾਗਜ਼ ਵੇ, ਮੈਂ ਲੇਟ ਹੋਣ ਡਿਆ ਗਾ ਇਹੋ ਜਿਹੇ
बोला क्या है मैंने?
ਯਾਰ, ਅਸੀਂ ਜਾਣਾ ਕਿਤੇ।
ਕਰਕੇ। ਇਹ ਉੱਥੇ ਇਹਦੇ- ਇਹਦਾ ਬੁੜਾ ਬੈਠਾ ਉੱਥੇ ਜਿਹਨੇ ਮੈਨੂੰ ਆ ਕੇ ਮੇਰੇ ਕੰਮ ਕਰ ਦੇਣੇ ਆ।
ਉਹ ਬਾਈ ਜੀ, ਵੀਰ ਬਣ ਕੇ ਖੜੇ ਖੜੇ ਉਤਰ ਜਾਓ, ਮੈਂ ਅੜਤਾਲੀ ਸਵਾਰੀਆਂ ਲੈ ਕੇ ਜਾਣੀਆਂ, ਅੜਤਾਲੀ ਸਵਾਰੀਆਂ ਪੂਰੀਆਂ ਕਰ ਦਿਓ ਮੇਰੀ ਬੱਸ 'ਚ, ਮੈਂ ਚੱਲ ਜਾਣਾ।
ਉਹ ਥੱਲੇ ਉਤਰ ਜਾ ਯਾਰ ਤੂੰ।
ਤੁਸੀਂ ਪੁਲਿਸ ਬੁਲਾਈ ਹੈ ਨਾ, ਮੈਂ ਬੈਠੀ ਹਾਂ।
ਓਏ ਬ- ਮੈਂ ਨੰਬਰ ਲੈ ਲਿਆ ਤੇਰਾ।
ਦੂਜੀਆਂ ਬੱਸਾਂ ਨਹੀਂ ਜਾ ਰਹੀਆਂ। ਤੁਸੀਂ ਤੂੰ ਤੜਾਕ ਮੈਨੂੰ ਬੋਲੇ ਹੋ, ਥੋੜਾ ਘੱਟ ਵੱਧ ਨਹੀਂ ਬੋਲੇ। ਵੀਰ ਜੀ ਨੇ ਸਾਰੀ ਰਿਕਾਰਡਿੰਗ ਕੀਤੀ ਹੈ, ਮੇਰੇ ਵਰਡੋ ਇੱਕ ਵੀ ਰਿਕਾਰਡਿੰਗ ਹੋਏਗੀ ਨਾ, ਉਹ ਸਾਰੇ ਆ ਕੇ ਦੇਖਣਗੇ।
ਹੁਣ ਤੂੰ ਉਹਨੂੰ ਵੀਰ ਕਹਿਣ ਡਈ ਆ, ਹੁਣੇ ਤੇਰਾ ਹੁਣੇ ਦਸ ਮਿੰਟ ਪਹਿਲਾਂ ਮਿਸਬਿਹੇਵ ਕੀਤਾ, ਤੇਰਾ ਤਾਂ ਆਪ ਦਾ ਨਹੀਂ ਪਤਾ।
ਤੂੰ ਜੋ ਉਹ ਬਾਤ ਕਰੋ। ਸਾਰਾ ਹੀ ਪਤਾ ਚੱਲਦਾ।
ਮੈਂਟਲ ਹਸਪੀਟਲ ਕੰਮ ਕਰਦੀ ਹੈ? ਕਿੱਥੇ ਕਰਦੀ ਹੈ?
ਮੈਂ ਜਿੱਥੇ ਵੀ ਕਰਦੀ ਤੁਹਾਨੂੰ ਤਾਂ ਕੋਈ ਮਤਲਬ ਨਹੀਂ।
ਜਿੱਥੇ ਵੀ ਕਰਦੀ ਹੈ।
ਪੁਲਿਸ ਆ ਰਹੀ ਹੈ, ਸਾਰਾ ਦੇਖ ਲਓ। ਮੈਂ ਨਹੀਂ,
ਉਹ ਚੱਲ ਪਾਈ ਜਾਣਾ ਨਹੀਂ ਕਿਤੇ ਉੱਤੇ ਵੀ।
ਕੋਈ ਗੱਲ ਏਦਾਂ ਨਹੀਂ, ਏਦਾਂ ਨਹੀਂ।
ਤੂੰ ਪੁਲਿਸ ਮਗਰ ਵਾਲੀ ਨਹੀਂ ਜਾਣਾ।
ਬਾਈ ਜੀ, ਖੜੇ ਖੜੇ ਉਤਰ ਜਾਓ ਵੀਰੇ, ਮੇਰੀ ਰਿਕਵੈਸਟ ਆ, ਬੱਸ ਤਾਂ ਚੱਲਣੀ।
ਮੈਂ ਗੱਲ
ਮੈਂ ਅੜਤਾਲੀ ਸਵਾਰੀਆਂ ਲੈ ਕੇ ਜਾਣੀਆਂ, ਬਵੰਜਾ ਸਵਾਰੀਆਂ ਕਰ ਸਕਦਾ।
ਨਹੀਂ, ਹੁਣ ਤਾਂ ਹੋ ਗਈ ਹੈ। ਮੈਂ ਆਪਣੀ ਬੇਇੱਜ਼ਤੀ ਕਰਾ ਕੇ ਥੋੜਾ ਉਤਰੂੰਗੀ।
ਬਾਈ ਜੀ, ਮੈਂ ਬਵੰਜਾ ਸਵਾਰੀਆਂ ਲੈ ਜਾਣੀਆਂ, ਉਹ ਵੀ ਪ੍ਰਧਾਨ ਮੰਤਰੀ ਨੇ ਕਿਹਾ ਵੀ ਚਾਰ ਜਾਂ ਪੰਜ ਤੁਸੀਂ ਵੱਧ ਲੈ ਸਕਦੇ ਆ, ਇਸ ਤੋਂ ਵੱਧ ਮੈਂ ਨਹੀਂ ਲੈ ਕੇ ਜਾਣੀ।
ਮੈਂ ਤੁਹਾਨੂੰ ਇਹੀ ਹੈ ਕਿ ਚਲਦੀ ਬੱਸ ਤੋਂ ਤੋੜਤੀ ਬਈ ਜ਼ਿੰਮੇਵਾਰੀ। ਉਹ ਇੱਕ ਵੱਖਰੀ ਗੱਲ ਹੈ ਸਰ।
ਬਵੰਜਾ ਸਵਾਰੀਆਂ ਤੋਂ ਤਰਵੰਜਾ ਰੁਪਏ ਵੀ ਥੱਲੇ ਲਾ ਦੇ ਤੂੰ। ਉਤਰੋ ਭਾਈ, ਮੈਂ ਟਿਕਟ ਨਹੀਂ ਦਿੱਤੀ ਲੈਣੀ।
ਆਪਾਂ ਨੰਬਰ ਲੈ ਲਿਆ ਨਾ ਇਹਨਾਂ ਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਐਦਾਂ ਨਹੀਂ ਹੱਲ ਹੁੰਦੇ। ਆ ਲੈਣ ਦੋ ਪੁਲਿਸ ਨੂੰ, ਮੈਂ ਵੀ ਦੇਖ ਲਾਂਗੀ ਨਾ। ਇਹ ਤਾਂ ਬਹੁਤ ਜ਼ਿਆਦਾ ਓਵਰ।
ਪੁਲਿਸ ਆ ਗਏ। ਹਾਂ ਚੱਲ, ਪੁਲਿਸ ਆਊ, ਕੀ ਹੋਊਗਾ?
ਕੀ ਕਰ ਲੂਗੀ?
ਤੁਸੀਂ ਬੁਲਾਈ ਹੈ, ਤੁਸੀਂ ਕਹਿ ਰਹੇ ਹੋ ਮੈਂ ਕਾਲ
ਕੀ ਕਰ ਲੂਗੀ?
ਉਹ ਸਾਰੇ ਨੇ ਕਰ ਲਏ ਫੋਨ। ਹਾਂ, ਕੀਤੇ ਆ, ਸਾਰੇ ਨੇ ਕੀਤੇ ਫੋਨ।
ਫਿਰ ਬਸ ਫਿਰ ਬਸ।
ਕਰੀਏ।